ਬਾਧਾ ਨਹਿਰ ਦੇ ਨੇੜੇ ਗੁਰੂ ਨਾਨਕ ਅਨਕਲੇਵ ਦੇ ਵਿੱਚ ਬਣ ਰਹੇ ਪਲਾਟ ਵਿੱਚ ਚੋਰਾਂ ਵੱਲੋਂ ਬੀਤੀ ਰਾਤ ਕੀਤੀ ਗਈ ਚੋਰੀ, ਜਿਸ ਬਾਰੇ ਜਾਣਕਾਰੀ ਦਿੰਦੇ ਹੋਏ ਪਲਾਟ ਦੇ ਮਾਲਕ ਤਨੂ ਗਲੋਤਰਾ ਨੇ ਦੱਸਿਆ ਕਿ ਉਸ ਦੇ ਪਲਾਟ ਦੀਆਂ ਨੀਹਾਂ ਭਰੀਆਂ ਸੀ, ਮਿੱਟੀ ਪਾਈ ਗਈ ਸੀ ਅਤੇ ਇੱਥੇ ਇੱਕ ਸਮਰਸੀਬਲ ਬੋਰ ਕਰਾਇਆ ਗਿਆ ਸੀ, ਜੋ ਤੁਸੀਂ ਵੇਖ ਰਹੇ ਹੋ। ਚੋਰਾਂ ਵੱਲੋਂ ਬੋਰ ਪੱਟ ਲਿਆ ਗਿਆ, ਮੋਟਰ ਲੈ ਗਏ ਅਤੇ ਪਾਣੀ ਦੀ ਟੈਂਕੀ ਵੀ ਲੈ ਗਏ ਅਤੇ ਪੈਪ ਵੀ ਵੱਢ ਕੇ ਲੈ ਗਏ। ਇਨਸਾਫ ਦੀ ਮੰਗ ਕੀਤੀ ਹੈ ਅਤੇ ਸ਼ਹਿਰ ਦੇ ਹਾਲਾਤ ਨੂੰ ਤਰਸ ਲਈ ਪੁਲਿਸ ਨੂੰ ਬੇਨਤੀ ਕੀਤੀ ਹੈ ਕਿ ਚੋਰਾਂ ਤੋਂ ਨਿਜਾਤ ਦਵਾਈ ਜਾਵੇ ਅਤੇ ਹੋਰ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ ਅਤੇ ਪੂਰੀ ਕਵਰੇਜ ਵੇਖੋ।
ਕੀ ਨਾਮ ਹੈ ਜੀ ਆਪਣਾ?
ਮੇਰਾ ਤਨੂ ਗਲੋਤਰਾ ਜੀ।
ਕਿਸ ਜਗ੍ਹਾ ਤੇ ਖੜੇ ਹਾਂ?
ਆਪਾਂ ਬਾਧੇ ਖੜੇ ਹਾਂ ਜੀ।
ਕੀ ਮਸਲਾ ਹੋਇਆ ਜੀ?
ਮਸਲਾ ਜੀ, ਆਪਣੇ ਇੱਥੇ ਪਾਣੀ ਦੀ ਟੈਂਕੀ, ਸਮਰਸੀਬਲ ਤੇ ਪਾਈਪ, ਉਸਾਰੀ ਦਾ ਕੰਮ ਚੱਲ ਰਿਹਾ ਜੀ ਆਪਣਾ। ਤੇ ਇੱਥੇ ਰੱਖਿਆ ਹੋਇਆ ਸੀ ਜੀ ਮਿਸਤਰੀਆਂ ਕੋਲ ਮਸਾਲਾ ਬਣਾਉਣਾ, ਕੁਛ ਕਰਨਾ। ਤੇ ਬਾਅਦ ਰਾਤ ਜਿਹੜੇ ਚੋਰ ਆਏ ਨੇ ਜੀ, ਉਹ ਸਮਾਨ ਲੈ ਗਏ ਸਾਰਾ।
ਕੀ ਕੀ ਸਮਾਨ ਲੈ ਗਏ ਜੀ?
ਸਮਾਨ ਇੱਕ ਤਾਂ ਸਮਰਸੀਬਲ ਹੋਰ ਦੀ ਮੋਟਰ ਹੋ ਗਈ ਜੀ, ਇੱਕ ਪਾਈਪ ਹੈ ਜੀ ਪਲਾਸਟਿਕ ਦੀ 100 ਫੁੱਟ ਲੰਬੀ, ਔਰ ਇੱਕ ਪਾਣੀ ਦੀ ਟੈਂਕੀ ਹੈ ਜੀ।
ਕਿੰਨਾ ਕੁ ਨੁਕਸਾਨ ਹੋਇਆ ਸਰ?
ਨੁਕਸਾਨ ਲਗਾ ਲਓ ਜੀ 20-25 ਹਜ਼ਾਰ ਦੇ ਕਰੀਬ ਹੋ ਗਿਆ ਜੀ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਤਾਂ ਇਹੀ ਜੀ ਲੱਭਿਆ ਜਾਵੇ, ਜਿਹੜਾ ਸ਼ਹਿਰ 'ਚ ਇਹ ਕੰਮ ਨਹੀਂ ਹੋਣੇ ਚਾਹੀਦੇ ਜੀ। ਚੋਰੀ ਸ਼ਿਕਾਰੀ ਜਿਹੜੀ ਹੈ ਜੀ, ਚੋਰਾਂ ਦੇ ਹੌਸਲੇ ਬੁਲੰਦ ਹੋਏ ਪਏ ਨੇ।
ਜੇ ਗੱਲ ਕੀਤੀ ਜਾਵੇ ਤਾਂ ਤੁਹਾਡੇ ਬਿਲਕੁਲ ਸਾਹਮਣੇ ਸਟਰੀਟ ਲਾਈਟ ਵੀ ਲੱਗੀ ਹੋਈ ਹੈ।
ਹਾਂਜੀ ਹਾਂਜੀ।
ਤੇ ਬਾਵਜੂਦ ਵੀ ਇਹ ਕੰਮ ਹੋਇਆ।
ਹਾਂਜੀ।
ਕੋਈ ਆਸੇ-ਪਾਸੇ ਕੈਮਰੇ ਹੈਗੇ ਨੇ, ਕੋਈ ਪੁਲਿਸ ਨੂੰ ਇਤਲਾਹ ਦਿੱਤੀ?
ਨਹੀਂ, ਕੈਮਰਾ ਕੋਰਨਰ ਤੇ ਲੱਗਿਆ ਜੀ, ਪੁਲਿਸ ਨੂੰ ਇਤਲਾਹ ਦੇਣੀ ਹੈ ਜੀ।
ਕੋਈ ਸ਼ੱਕ ਸ਼ੁਬਾ ਕਿਸੇ ਤੇ ਲੱਗਦਾ ਜੀ?
ਨਹੀਂ, ਸ਼ੱਕ ਤਾਂ ਨਹੀਂ ਜੀ, ਹੁਣ ਵੇਖੋ।
ਕੋਈ ਪਤਾ ਹੋਵੇ, ਕਿਸੇ ਸ਼ੱਕ ਹੋਵੇ ਵੀ ਅੱਗੇ ਕਿਸੇ ਗੇੜੇ ਮਾਰੇ ਹੋਣ ਜਾਂ ਏਦਾਂ ਦਾ ਹੋਵੇ।
ਨਹੀਂ ਨਹੀਂ, ਸ਼ੱਕ ਨਹੀਂ ਬਈ, ਲੱਗੀ ਪਈ ਹੈ ਇੰਨੇ ਦਿਨਾਂ ਦੀ, ਕੋਈ ਦਿੱਕਤ ਨਹੀਂ।
ਕੰਮ ਚੱਲਦਾ ਪਿਆ ਸਰ?
ਨਹੀਂ, ਕੰਮ ਇੱਕ ਵਾਰੀ ਬੰਦ ਹੈ ਜੀ।
ਇੱਕ ਵਾਰੀ ਬੰਦ।
ਉਹ ਜਿਵੇਂ ਨੀਆਂ ਵਗੈਰਾ ਭਰੀਆਂ ਹੈ ਤੇ ਮਤਲਬ ਮਿਸਤਰੀ ਹੁੰਦਾ ਸੀ ਭਰਤੀ ਕਰਾ ਲਓ ਤੇ ਫਿਰ ਉਸ ਤੋਂ ਬਾਅਦ ਮੈਂ ਆ ਜਾਂਦਾ।
ਜੀ। ਤੇ ਕੰਮ ਕਿੰਨੇ ਕੁ ਦਿਨਾਂ ਦਾ ਬੰਦ ਹੈਗਾ?
ਕੰਮ ਤਾਂ ਵੀ 25 ਦਿਨ ਹੋ ਗਏ ਜੀ।
ਚੋਰੀ ਫਿਰ?
ਚੋਰੀ ਰਾਤ ਹੀ ਹੋਈ ਹੈ ਜੀ।
ਚੋਰੀ ਰਾਤ ਹੀ ਹੋਈ ਹੈ?
ਹਾਂਜੀ।
ਤੁਹਾਨੂੰ ਸਵੇਰੇ ਪਤਾ ਲੱਗਿਆ ਸਰ?
ਹਾਂ, ਸਵੇਰੇ ਮਤਲਬ ਲੱਗਿਆ ਜੀ।
ਕਿਵੇਂ ਤੁਸੀਂ?
ਮੈਂ ਰੂਟੀਨ ਹੈ ਜੀ, ਚੱਕਰ ਲਾ ਲਈ ਦਾ, ਸਮਾਨ ਵਗੈਰਾ ਕਾਫੀ ਪਿਆ।
ਜੀ।
ਆਏ ਤੇ ਪਾਈਪ ਬਾਹਰ ਨਿਕਾਲੀ ਹੋਈ ਹੈ।
ਜੀ।
ਤੇ ਪਾਣੀ ਵੀ ਪਿਆ ਸੀ।
ਜੀ।
ਜਿਵੇਂ ਮੋਟਰ ਜਿਵੇਂ ਤਾਜੀ ਤਾਜੀ ਖੁੱਲੀ ਬਿਲਕੁਲ।
ਇਹ ਲੱਗੀ ਕਿੱਥੇ ਹੋਈ ਸੀ ਮੋਟਰ?
ਲੱਗੀ ਆ ਇਧਰ ਬੋਰ ਹੈ ਜੀ ਇਹਦਾ, ਆਹ ਬਿਲਕੁਲ ਨਾਲ ਹੀ ਜੀ। ਇਧਰ ਹੈ ਜੀ। ਇਹ ਪੂਰਾ ਪੱਕੀ ਚਿਨਾਈ ਕੀਤੀ ਹੋਈ, ਪਹਿਲੇ ਇਹਨਾਂ ਨੇ ਤੋੜਿਆ ਇਹਨੂੰ ਪੂਰਾ ਬਣਾ ਕੇ, ਮਤਲਬ ਜਿਹੜਾ ਹੈ ਨਾ ਜੀ।
ਇਹ ਸੀਮਟ ਦਾ ਜੋ ਉਹ ਉੱਪਰ ਲੱਗਿਆ ਸੀ ਬੋਰ ਦੇ?
ਹਾਂਜੀ ਹਾਂਜੀ, ਇਹ ਬੰਦ ਕੀਤਾ ਹੋਇਆ ਸੀ।
ਇਹ ਤੋੜਿਆ?
ਇਹ ਦੇਖ ਲਓ ਜੀ, ਤੋੜ ਕੇ ਲੈ ਗਏ, ਹੌਸਲੇ ਵੇਖੋ। ਹਾਂ ਹਾਂ।
ਚੈਂਬਰ ਬਣਾਇਆ ਹੋਇਆ ਮਤਲਬ ਪੂਰਾ?
ਨਹੀਂ ਨਹੀਂ, ਥੱਲੋਂ ਪਿੱਲਰ ਪਾਈਪ ਦੇ ਆਸੇ ਪਾਸੇ ਹੀ ਸਾਰਾ ਮਜ਼ਬੂਤੀ ਰਹੇ, ਇੱਕ ਤਾਂ ਭਰਤੀ ਨਾਲ ਪਾਈਪ ਨਾ ਟੁੱਟੇ।
ਠੀਕ ਹੈ ਜੀ।
ਫਿਰ ਪੂਰਾ ਮਜ਼ਬੂਤ ਕਰਕੇ ਉੱਤੋਂ ਬੰਦ ਕੀਤਾ ਹੋਇਆ ਸੀ।
ਆਸਾਨੀ ਨਾਲ ਟੁੱਟਣ ਵਾਲਾ ਵੀ ਨਹੀਂ ਹੈਗਾ।
ਨਹੀਂ ਨਹੀਂ ਜੀ, ਬਹੁਤ ਮਤਲਬ ਤੇਜ਼ ਮਸਾਲਾ ਇਹ ਤਾਂ।
ਪੁਲਿਸ ਪ੍ਰਸ਼ਾਸਨ ਤੋਂ ਹੋਰ ਕੀ ਚਾਹੁੰਦੇ ਹੋ?
ਇਹ ਸਮਾਨ ਦੀ ਜੀ ਸਾਡੀ ਜੀ।
ਇਤਲਾਹ ਕਰਤੀ ਸਰ ਤੁਸੀਂ?
ਨਹੀਂ ਨਹੀਂ, ਕਰਨੀ ਹੈ ਜੀ।
ਇਤਲਾਹ ਕਰਨੀ।
ਹਾਂਜੀ।
Thank you.
ਹਾਂਜੀ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।